ਜਲੰਧਰ ਦਿਹਾਤ ਦੇ ਥਾਣਾ ਮਕਸੂਦਾ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ ਉਹਨੂੰ। ਮੈਂ ਮੈਨੂੰ ਉਹਨੂੰ ਸੀਗਾ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ।
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ ਕੀ ਫੈਕਟਸ ਆ। ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਡੈਥ ਬੰਦਾ।
ਕੀ ਨਾਮ ਹੈ ਜੀ ਡੈਥ ਦਾ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ ਕੀ ਨਾਮ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ ਉਹਨੂੰ। ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਾ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਾ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ।
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ ਕੀ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ, ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਸੂਟ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ। ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਡੈਥ ਬੰਦਾ।
ਕੀ ਨਾਮ ਹੈ ਜੀ ਡੈਥ ਦਾ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ।
ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਡੈਥ ਬੰਦਾ।
ਕੀ ਨਾਮ ਹੈ ਜੀ ਡੈਥ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਉਹਨੇ ਮਾਰਿਆ ਉਹਨੇ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕੀਤਾ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ ਉਹਦੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ।
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਦਾ?
ਸਰਬਜੀਤ ਸਿੰਘ।
ਤੇ ਜਿਹਨੇ ਮਾਰੇ ਉਹਨੇ ਕੀ ਨਾਮ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ?
ਉਹਦਾ ਨਾਮ ਮਨਜੀਤ ਸਿੰਘ।
ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ, ਰੂਲ ਜਿਹਾ ਨੇ ਕੁੱਟਣ ਲੱਗ ਪਿਆ।
ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੁੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ।
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ ਦਾ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ ਕੀ ਮਾਮਲਾ ਦਰਜ ਕਰ ਲਿਆ?
ਉਹਦਾ ਨਾਮ ਮਨਜੀਤ ਸਿੰਘ। ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ, ਰੂਲ ਜਿਹਾ ਨੇ ਕੁੱਟਣ ਲੱਗ ਪਿਆ।
ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗਾ ਕਿ ਮੈਨੂੰ ਮਾਰ ਸੁੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ ਹੈ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ।
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਦਾ?
ਇਹ ਨਾ ਅੱਜ ਇੱਕ ਅ, ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਦੀ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ। ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬਲੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਦਾ?
ਸਰਬਜੀਤ ਸਿੰਘ।
ਉਹਨੇ ਮਾਰੇ ਉਹਨੇ ਕੀ ਮਾਮਲਾ ਦਰਜ ਕਰ ਲਿਆ?
ਉਹਦਾ ਨਾਮ ਮਨਜੀਤ ਸਿੰਘ। ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਜਲੰਧਰ ਦਿਹਾਤ ਦੇ ਥਾਣਾ ਮਕਸੂਦਾਂ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਘਰ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇਹ ਝਗੜਾ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਿਆ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਕਿ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸਰਬਜੀਤ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਦੋਸ਼ੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ ਦਸ ਸਵਾ ਦਸ ਦਸ ਵਜੇ ਆਇਆ ਤੇ ਉਹਨੂੰ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰ- ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ, ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਂ ਮੈਨੂੰ ਉਹਨੂੰ ਸੀਗਾ ਕਿ ਮੈਨੂੰ ਮਾਰ ਸੁੱਟ।